ਅਮਰਜੀਤ ਸਿੰਘ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸੁਣਨ ਵਾਲਿਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਮਿਹਰਬਾਨੀ ਜੀ। ਅਮਰਜੀਤ ਸਿੰਘ ਜੀ, ਇਹ ਜਿਹੜਾ ਇਸ ਵੇਲੇ ਦਿੱਕਤਾਂ ਨੇ, ਇਹਨਾਂ ਦਾ ਕੀ ਵਜ੍ਹਾ ਵਾ ਜਿਹੜੀਆਂ ਆਪਣੇ ਭਾਰਤੀਆਂ ਨੂੰ, ਜਿਹੜੇ ਪੰਜਾਬੀਆਂ ਨੂੰ, ਸਿੱਖਾਂ ਨੂੰ, ਸਟੂਡੈਂਟਸ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਕੈਨੇਡਾ ਦੇ ਵਿੱਚ?
ਹਾਂਜੀ ਹਾਂਜੀ ਕੋਈ ਜਿਹੜੇ ਇਸ ਵੇਲੇ ਹਾਲਾਤ ਨੇ ਜੀ ਕੈਨੇਡਾ, ਜਿਹੜੇ ਕੋਵਿਡ ਦਾ ਸਮਾਂ ਸੀਗਾ, ਕੋਵਿਡ ਦੇ ਸਮੇਂ ਤੋਂ ਬਾਅਦ ਕੈਨੇਡਾ ਦੇ ਵਿੱਚ ਕਾਫੀ ਇਮੀਗ੍ਰੇਸ਼ਨ ਦੀ ਜਿਹੜੀ ਢਿੱਲ ਦੇ ਦਿੱਤੀ ਗਈ ਸਰਕਾਰ ਵੱਲੋਂ, ਜਿਹਦੇ ਵਿੱਚ ਜਿਸ ਕਾਰਨ ਕਰਕੇ ਜੀ ਬਹੁਤ ਜ਼ਿਆਦਾ ਜਿਹੜੇ ਲੋਕ ਸੀ, ਜਿੱਦਾਂ ਤੁਸੀਂ ਪੰਜਾਬ 'ਚ ਵੀ ਦੇਖਦੇ ਹੋ ਵੀ ਬਹੁਤ ਹੀ ਵੀਜ਼ੇ ਲੱਗੇ।
ਹੂੰ ਹੂੰ ਹੂੰ
ਸੋ ਇੱਥੇ ਹੁਣ ਲੋਕ ਇੰਨੇ ਆ ਗਏ ਨੇ ਜੀ ਤੇ ਜਿਹੜੀ ਓਪਰਚੁਨਿਟੀ ਹੈ ਉਹ ਬਿਲਕੁਲ ਹੀ ਖਤਮ ਹੋ ਚੁੱਕੀ ਹੈ। ਇਸ ਵੇਲੇ ਜਿਹੜੇ ਇੱਥੇ ਮੌਜੂਦਾ ਬੱਚੇ ਪੜ੍ਹਨ ਆਏ ਹੋਏ ਨੇ, ਉਹਨਾਂ ਵਾਸਤੇ ਜਿਹੜੇ ਪੱਕੇ ਹੋਣ ਦੇ ਰਸਤੇ ਜਿਹੜੇ ਨੇ ਜੀ ਬਹੁਤ ਜ਼ਿਆਦਾ ਘੱਟ ਨੇ ਜੀ। ਸੋ ਜਿਹੜੀ ਇਸ ਵੇਲੇ ਕੋਵਿਡ ਤੋਂ ਬਾਅਦ ਜਿਹੜੀ ਇਹ ਪ੍ਰੋਬਲਮ ਜਿਹੜੀ ਹੈ ਜੀ ਕੈਨੇਡਾ ਦੇ ਵਿੱਚ ਬਹੁਤ ਜ਼ਿਆਦਾ ਵੱਧ ਕੇ ਆਈ ਹੈ। ਤੇ ਦੂਜੇ ਪਾਸੇ ਇਹ ਹੈ ਵੀ ਜਿਹੜੇ ਲੋਕ ਪੁਰਾਣੇ ਸਮੇਂ ਦੇ ਇੱਥੇ ਆਏ ਹੋਏ ਨੇ ਉਹ ਵੀ ਇਸ ਵੇਲੇ ਸਫਰ ਕਰ ਰਹੇ ਨੇ, ਵੀ ਜਿਹਦੇ ਵਿੱਚ ਜਿਹੜੀ ਆਰਥਿਕਤਾ ਦੀ ਗੱਲ ਕਰੀਏ ਤੇ ਜਿਸ ਹਿਸਾਬ ਨਾਲ ਵਿਆਜ ਦਰ ਦੀ ਗੱਲ ਕੀਤੀ ਜਾਵੇ ਵੀ ਜਿਹੜੇ ਲੋਕ ਨੇ ਵੀ ਇਸ ਵੇਲੇ ਸਮਝ ਲਓ ਵੀ ਵੀਹ ਸਾਲ ਵਾਲਾ ਵੀ ਕਿਰਾਏਦਾਰ ਹੀ ਹੈ, ਭਾਵੇਂ ਉਹ ਘਰ ਔਨ ਕਰਦਾ, ਕਿਉਂਕਿ ਉਹ ਸਾਰਾ ਜਿਹੜਾ ਘਰ ਦੀ ਕਿਸ਼ਤ ਦੇ ਰਿਹਾ ਉਹ ਸਿਰਫ ਪ੍ਰਿੰਸੀਪਲ ਦੇ ਵਿੱਚ ਹੀ ਜਾ ਰਹੀ ਹੈ, ਮਤਲਬ ਤੁਸੀਂ ਵਿਆਜ 'ਚ ਹੀ ਜਾ ਰਹੀ ਹੈ, ਪ੍ਰਿੰਸੀਪਲ ਕੁਛ ਨਹੀਂ ਉਤਰ ਰਿਹਾ ਉਹਦਾ।
ਹਾਂ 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 ਓਕੇ।
ਸੋ ਇਸ ਕਰਕੇ ਇਸ ਵੇਲੇ ਜਿਹੜਾ ਮਾਹੌਲ ਹੈ ਜੀ ਕੈਨੇਡਾ ਦੇ ਵਿੱਚ, ਬੇਰੁਜ਼ਗਾਰੀ ਜਿਹੜੀ ਹੈ ਦਰ ਜਿਹੜੀ ਹੈ ਉਹ ਸੱਤ ਪਰਸੈਂਟ ਤੋਂ ਵੱਧ ਵਧੀ ਹੋਈ ਹੈ ਇਸ ਵੇਲੇ, ਜੇ ਆਪਾਂ ਮਿਸੀਸਾਗਾ, ਟੋਰਾਂਟੋ, ਬਰੈਂਪਟਨ ਏਰੀਆ ਦੀ ਗੱਲ ਕਰ ਰਹੇ ਹਾਂ।
ਹੂੰ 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 ਹੂੰ
ਸੋ ਸਟਰਗਲਿੰਗ ਟਾਈਮ ਚੱਲ ਰਿਹਾ ਜੀ ਕੈਨੇਡਾ ਦਾ।
ਇਹ ਅਮਰਜੀਤ ਜੀ, ਤੁਸੀਂ ਕਿਹਾ ਜਿਹੜੇ ਲੋਕੀ ਵੀਹ ਪੱਚੀ ਸਾਲ ਪਹਿਲੋਂ ਵੀ ਆਏ ਉਹਨਾਂ ਨੂੰ ਵੀ ਦਿੱਕਤਾਂ ਵਾ, ਔਰ ਜਿਹੜੇ ਸਟੂਡੈਂਟ ਨੇ ਉਹਨਾਂ ਵਾਸਤੇ ਦਿੱਕਤਾਂ ਹੋਣੀਆਂ ਹੀ ਆ, ਖਾਸ ਕਰਕੇ ਜਿਹੜੇ ਡੇਢ ਦੋ ਸਾਲ ਪਹਿਲੋਂ ਆਏ ਆ।
ਹਾਂਜੀ
ਇਹ ਕੀ ਇਹ ਗਲਤ ਪਾਲਿਸੀਜ਼ ਕਰਕੇ, ਤੁਸੀਂ ਕਿਹਾ ਵੀ ਕੋਵਿਡ ਤੋਂ ਇਹ ਦੌਰ ਸ਼ੁਰੂ ਹੋਇਆ ਸੀ ਔਰ ਉਸ ਤੋਂ ਬਾਅਦ ਜਿਹੜੀ ਇਹਦੇ ਬਹੁਤ ਵੱਡੀ ਤਾਦਾਦ ਦੇ ਵਿੱਚ ਜਿਹੜੇ ਸਟੂਡੈਂਟਸ ਨੂੰ ਲੈਣ ਦਾ ਇੱਥੇ, ਜਿਹੜੇ ਬਹੁਤ ਸਾਰੇ ਰਿਫਿਊਜੀਜ਼ ਨੂੰ ਲੈਣ ਦਾ, ਇਹ ਉਹਨਾਂ ਕਰਕੇ ਦਿੱਕਤਾਂ ਵਾ ਜਾਂ ਤੁਹਾਨੂੰ ਲੱਗਦਾ ਵਾ ਕਿ ਇਹ ਕੋਈ ਇੰਟਰਨੈਸ਼ਨਲ ਟ੍ਰੈਂਡ ਹੈ?
ਹਾਂਜੀ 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 ਦੇਖੋ ਜੀ, ਅਸਲ ਦੇ ਵਿੱਚ ਜਿਹੜੀ ਸਰਕਾਰ ਦੀਆਂ ਨੀਤੀਆਂ ਸੀਆਂ, ਕਿਉਂਕਿ ਜੇ ਇਸ ਸਰਕਾਰ ਦੀ ਆਪਾਂ ਗੱਲ ਕਰੀਏ, ਸਰਕਾਰ ਦੇ ਵਿੱਚ ਨਾ ਜੀ ਹੁਣ ਤੱਕ ਪੰਜ ਇਮੀਗ੍ਰੇਸ਼ਨ ਮੰਤਰੀ ਚੇਂਜ ਹੋ ਚੁੱਕੇ ਨੇ।
ਹੂੰ ਹੂੰ
ਤੇ ਪਲੱਸ ਤੁਸੀਂ ਜੇ ਇਹਦੇ ਵਿੱਚ ਵੇਖਦੇ ਹੋ ਵੀ ਜਿਹੜੇ ਸਾਡੇ ਫਾਈਨੈਂਸ ਮਿਨਿਸਟਰ ਆਫ ਫਾਈਨੈਂਸ ਨੇ ਤੇ ਉਹਨਾਂ ਦੀਆਂ ਜਿਹੜੀਆਂ ਨੀਤੀਆਂ ਸੀਆਂ, ਉਹ ਨੀਤੀਆਂ ਜਿਹੜੀਆਂ ਨੇ ਜੀ ਉਹ ਇੱਥੇ ਕੈਨੇਡੀਅਨਸ ਨੂੰ ਹਰਟ ਹੀ ਕੀਤਾ ਜੀ, ਕਿਉਂਕਿ ਕੈਨੇਡਾ ਦੇ ਵਿੱਚ ਕਦੀ ਵੀ ਅਸੀਂ ਇੰਨੇ ਵੱਡੇ ਵੱਡੇ ਪ੍ਰੋਟੈਸਟ ਨਹੀਂ ਦੇਖੇ, ਕਿਉਂਕਿ ਹੁਣ ਤੁਸੀਂ ਦਿਨੋਂ ਦਿਨ ਦੇਖਦੇ ਹੋ ਵੀ ਪਿੱਛੇ ਜਿਹੜੇ ਟਰੱਕਰਸ ਸੀਗੇ, ਟਰੱਕਰਸ ਨੇ ਆਟਵਾ ਜਾ ਕੇ ਵੀ ਪ੍ਰੋਟੈਸਟ ਕੀਤਾ ਸੀਗਾ।
ਹੂੰ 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 ਹੂੰ
ਤੇ ਉਸ ਤੋਂ ਬਾਅਦ ਜਿਹੜੇ ਹੁਣ ਸਰਕਾਰ ਦੀਆਂ ਪਾਲਿਸੀ ਨੇ, ਜਿੱਦਾਂ ਇੱਕ ਕਾਰਬਨ ਟੈਕਸ ਹੈ, ਕਈ ਵਾਰੀ ਸੋਚਣ ਨੂੰ ਆਉਂਦਾ ਜੀ ਵੀ ਕੈਨੇਡਾ ਜਿਹੜਾ ਦੇਖੋ ਜੀ ਇੱਥੇ ਕਿੰਨੀਆਂ ਝੀਲਾਂ ਨੇ, ਕਿੰਨੇ ਦਰਖਤ ਨੇ, ਕਿੰਨਾ ਮਤਲਬ ਕਿ ਇੱਕ ਹਰਿਆ ਭਰਿਆ ਮਤਲਬ ਕਿ ਇੱਕ ਮੁਲਕ ਹੈ, ਉਸ ਮੁਲਕ 'ਚ ਕਾਰਬਨ ਟੈਕਸ ਲੱਗਣਾ ਉਹ ਇੱਕ ਸੋਚਣ ਵਾਲੀ ਗੱਲ ਹੈ ਜੀ।
ਹੂੰ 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 ਹੂੰ
ਸੋ ਦੂਜੀ ਗੱਲ ਇਹ ਹੈਗੀ ਆ ਵੀ ਪਲੱਸ ਜਿਹੜੇ ਹੁਣ ਤੁਸੀਂ ਸਟੂਡੈਂਟਸ ਦੀ ਗੱਲ ਕਰਦੇ ਹੋ, ਸ਼ਹਿਰ ਬਰੈਂਪਟਨ ਦੇ ਵਿੱਚ ਹੁਣ ਬੱਚੇ ਫੇਰ ਬੈਠੇ ਨੇ।
ਹੂੰ ਹੂੰ
ਸੋ ਉਹ ਹੁਣ ਪਾਲਿਸੀਜ਼ ਇਹ ਨੇ ਵੀ ਜਿਹੜੀ ਸਰਕਾਰ ਹੈ ਉਹ ਉਹਨਾਂ ਦੀ ਕੋਈ ਵੀ ਇਸ ਵੇਲੇ ਹਾਂ ਪੱਕੀ ਨਾਰਾ ਨਹੀਂ ਹੈਗਾ ਵੀ ਕੋਈ ਵੀ ਪ੍ਰੋਗਰਾਮ ਜਾਂ ਇਸ ਤਰ੍ਹਾਂ ਦਾ ਲੈ ਕੇ ਆਵੇ ਵੀ ਜਿਹਦੇ ਨਾਲ ਇਹਨਾਂ ਬੱਚਿਆਂ ਨੂੰ ਪੀ ਆਰ ਦਿੱਤੀ ਜਾਵੇ। ਸੋ ਜਿਹੜੀਆਂ ਨੀਤੀਆਂ ਨੇ ਜੀ ਸਰਕਾਰ ਦੀਆਂ, ਉਹ ਇਸ ਵੇਲੇ ਨਾ ਵੀਹ ਸਾਲ ਵਾਲਿਆਂ ਵਾਸਤੇ ਨੇ ਜੀ ਤਾਂ ਨਾ ਨਵਿਆਂ ਵਾਸਤੇ।
ਤੁਸੀਂ ਪਿਛਲੀ ਵਾਰੀ ਅਮਰਜੀਤ ਜੀ, ਤੁਹਾਡੇ ਨਾਲ ਜੋ ਮੈਂ ਗੱਲ ਕੀਤੀ ਸੀ, ਉਦੋਂ ਕੁਝ ਸਟੂਡੈਂਟਸ ਪ੍ਰੋਟੈਸਟ ਕਰ ਰਹੇ ਸੀ, ਉਹ ਦਿੱਕਤ ਦੂਰ ਹੋ ਗਈ ਕਿ ਹਾਲੇ ਵੀ ਸਟੂਡੈਂਟਸ ਦੀ ਉਹੀ ਹਾਲਤ ਹੈ?
ਹਾਂਜੀ
ਕਿਉਂਕਿ ਉਦੋਂ ਸਟੂਡੈਂਟਸ ਨੂੰ ਡਰ ਸੀ ਕਿ ਉਹਨਾਂ ਨੂੰ ਡਿਪੋਰਟ ਕੀਤਾ ਜਾਊਗਾ।
ਹਾਂਜੀ ਹਾਂਜੀ ਕਿਉਂਕਿ ਜਿਹੜਾ ਉਹ ਸਿਲਸਿਲਾ ਸੀਗਾ ਜੀ, ਉਹ ਸਿਲਸਿਲੇ ਦੇ ਵਿੱਚ ਇਸ ਤਰ੍ਹਾਂ ਸੀਗਾ ਵੀ ਉਸ ਵੇਲੇ ਪੰਜਾਬ ਤੋਂ ਇੱਕ ਏਜੰਟ ਸਨ, ਉਹਨਾਂ ਨੇ ਸਾਰੇ ਬੱਚਿਆਂ ਨੂੰ ਫੇਕ ਆਫਰ ਲੈਟਰਾਂ ਦੇ ਉੱਤੇ ਕੈਨੇਡਾ ਦੇ ਵਿੱਚ ਘੱਲਿਆ ਸੀਗਾ। ਸੋ ਉਹਦੇ ਵਿੱਚ ਜਿਹੜੀ ਕੈਨੇਡੀਅਨ ਇਮੀਗ੍ਰੇਸ਼ਨ ਡਿਪਾਰਟਮੈਂਟ ਸੀ, ਉਹਨਾਂ ਨੇ ਆਪਦੀ ਗਲਤੀ ਮੰਨੀ, ਕਿਉਂਕਿ ਜੇ ਫੇਕ ਡਾਕੂਮੈਂਟ ਕਿਸੇ ਨੇ ਲਾਏ ਨਹੀਂ ਤਾਂ ਉਹਨਾਂ ਨੂੰ ਫੜਨ ਦਾ ਜਿਹੜਾ ਕੰਮ ਹੈ ਜੀ ਉਹ ਸੀ ਬੀ ਐਸ ਏ ਦਾ ਇੱਥੇ ਤੇ ਪਲੱਸ ਇਮੀਗ੍ਰੇਸ਼ਨ ਡਿਪਾਰਟਮੈਂਟ ਦਾ ਹੁੰਦਾ।
ਹੂੰ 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 ਹੂੰ
ਸੋ ਉਹ ਚੀਜ਼ ਨਾ ਹੋਣ ਕਰਕੇ ਤਾਂ ਉਸ ਲਈ ਸਰਕਾਰ ਨੇ ਇਸ ਚੀਜ਼ ਦੀ ਜਿਹੜੀ ਸੀਗੀ ਉਹਨਾਂ ਨੂੰ ਬ੍ਰੇਕ ਦਿੱਤੀ ਤੇ ਜਿਹੜੇ ਉਹ ਬੱਚੇ ਸਨ ਉਹਨਾਂ ਦੀ ਜਿਹੜੀ ਡੈਪੂਟੇਸ਼ਨ ਸੀਗੀ ਜੀ ਉਹ ਰੁਕ ਗਈ ਸੀ ਤੇ ਉਹਨਾਂ ਚੋਂ ਕਈ ਬੱਚਿਆਂ ਨੂੰ ਹੁਣ ਪੀ ਆਰ ਵੀ ਮਿਲ ਚੁੱਕੀ ਹੈ ਤੇ ਕਈ ਜਿਹੜੇ ਬੱਚੇ ਨੇ ਜਿਹੜੇ ਕੁਆਲੀਫਾਈਡ ਨਹੀਂ ਹੋ ਸਕੇ ਸੀ ਪੀ ਆਰ ਵਾਸਤੇ ਤਾਂ ਉਹਨਾਂ ਨੂੰ ਵਰਕ ਪਰਮਿਟ ਮਿਲ ਚੁੱਕੇ ਨੇ।
ਹੂੰ ਹੂੰ ਓਕੇ
ਸੋ ਉਸ ਉਸ ਦਾ ਜਿਹੜਾ ਕੇਸ ਦਾ ਮਸਲਾ ਸੀ ਉਹ ਇਸ ਤਰ੍ਹਾਂ ਹੱਲ ਹੋ ਗਿਆ ਸੀਗਾ ਜੀ। ਸੋ ਹੁਣ ਜਿਹੜਾ ਮਾਹੌਲ ਹੈ ਉਹ ਇੱਕ ਵੱਖਰਾ, ਕਿਉਂਕਿ ਸਰਕਾਰ ਜਿਹੜੀ ਹੈ, ਕਿਉਂਕਿ ਜਿਹੜੀਆਂ ਤੁਹਾਨੂੰ ਜਿੱਦਾਂ ਅਸੀਂ ਦੱਸਿਆ ਵੀ ਪੰਜ ਇਮੀਗ੍ਰੇਸ਼ਨ ਮਿਨਿਸਟਰ ਚੇਂਜ ਹੋਏ, ਹੁਣ ਜਿਹੜੇ ਨਵੇਂ ਇਮੀਗ੍ਰੇਸ਼ਨ ਮਿਨਿਸਟਰ ਆਏ ਨੇ ਉਹ ਬਹੁਤ ਜ਼ਿਆਦਾ ਸਟ੍ਰਿਕਟ ਰੂਲ ਦੇ ਨਾਲ ਚੱਲ ਰਹੇ ਨੇ।
ਹਾਂ ਹੂੰ
ਰੀਸੈਂਟਲੀ ਜਿਹੜੀ ਇੱਕ ਪਾਲਿਸੀ ਸੀਗੀ ਵੀ ਹਾਂ ਵੀ ਜੇ ਕੋਈ ਬੰਦਾ ਕੈਨੇਡਾ ਦੇ ਵਿੱਚ ਵਿਜ਼ਟਰ ਆਇਆ, ਜੇ ਤੁਸੀਂ ਅੱਜ ਕੈਨੇਡਾ ਦੇ ਵਿੱਚ ਵਿਜ਼ਟਰ ਦੇ ਤੌਰ ਤੇ ਰਹਿ ਰਹੇ ਹੋ, ਤੁਸੀਂ ਆਨਲਾਈਨ ਐਪਲੀਕੇਸ਼ਨ ਜਿਹੜੀ ਹੈ ਲਾ ਕੇ ਤੁਸੀਂ ਵਰਕ ਪਰਮਿਟ ਲੈ ਸਕਦੇ ਸੀ।
ਹੂੰ ਹੂੰ ਹੂੰ
ਉਸ ਤੋਂ ਪਹਿਲਾਂ ਏਦਾਂ ਹੁੰਦਾ ਸੀ ਵੀ ਤੁਹਾਨੂੰ ਬਾਰਡਰ ਤੇ ਜਾ ਕੇ ਵਰਕ ਪਰਮਿਟ ਲੈਂਦੇ ਸੀ ਤੁਸੀਂ L M I A base ਤਾਂ, ਹਨਾ ਜੀ।
okay ਓਕੇ
ਸੋ ਚੇਂਜਸ ਜਿਹੜੀਆਂ ਨੇ ਉਹ ਬਹੁਤ ਜਲਦ ਆ ਰਹੀਆਂ ਨੇ। ਹਾਂਜੀ
ਅਮਰਜੀਤ ਜੀ, ਕਿਉਂਕਿ ਕਾਫੀ ਲੋਕ ਇੰਡੀਆ ਦੇ ਵਿੱਚ ਵੀ ਇਹ ਪ੍ਰੋਗਰਾਮ ਸੁਣ ਰਹੇ ਹੋਣਗੇ, ਲੋਕੀ ਆਉਣਾ ਚਾਹੁੰਦੇ ਆ, ਖਾਸ ਕਰਕੇ ਸਟੂਡੈਂਟਸ ਆਉਣਾ ਚਾਹੁੰਦੇ ਆ, ਔਰ ਇੱਥੇ ਜਿਹੋ ਜਿਹੀਆਂ ਦਿੱਕਤਾਂ ਵਾ ਉਹਦਾ ਜ਼ਰਾ ਡਿਟੇਲ ਦੇ ਵਿੱਚ ਜਾਓਗੇ ਕਿ ਕਿਸ ਤਰ੍ਹਾਂ ਦੀਆਂ ਦਿੱਕਤਾਂ ਵਾ ਤੇ ਜਿਹੜੇ ਸਟੂਡੈਂਟਸ ਆਉਣੇ ਆ ਉਹਨਾਂ ਨੂੰ ਕਿਸ ਤਰ੍ਹਾਂ ਦੇ ਪ੍ਰੀਕਾਸ਼ਨਸ ਲੈਣ ਦੀ ਲੋੜ ਹੈ, ਸਟੂਡੈਂਟਸ ਤੇ ਜਿਹੜੇ ਹੋਰ ਲੋਕ ਆਉਣਾ ਚਾਹੁੰਦੇ ਇੱਥੇ?
ਹਾਂਜੀ ਦੇਖੋ, ਜਿਹੜੇ ਪਹਿਲੀ ਗੱਲ ਤਾਂ ਜਿਹੜੇ ਸਟੂਡੈਂਟਸ ਤੁਸੀਂ ਕੈਨੇਡਾ ਨੂੰ ਰੁਖ ਕਰਨਾ ਚਾਹੁੰਦੇ ਹੋ, ਸੋ ਸਭ ਤੋਂ ਪਹਿਲਾਂ ਤਾਂ ਆਪਣੇ ਕੋਲ ਇੱਕ ਸਕਿੱਲ ਜ਼ਰੂਰ ਸਿੱਖ ਕੇ ਆਓ।
ਹੂੰ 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 ਹੂੰ
ਤੁਹਾਡੇ ਕੋਲ ਸਕਿੱਲਸ ਜਿਹੜੀਆਂ ਨੇ ਨਾ ਉਹ ਜ਼ਰੂਰ ਹੋਣੀਆਂ ਚਾਹੀਦੀਆਂ ਨੇ ਤੇ ਤੁਸੀਂ ਜਿਸ ਲਈ ਆਪਣੇ ਉੱਥੇ ਏਜੰਟਸ ਨੂੰ ਮਿਲਦੇ ਹੋ ਤੇ ਤੁਸੀਂ ਐਡਮਿਸ਼ਨ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਜਿਹੜੇ ਇੱਥੇ ਕੈਨੇਡਾ ਦੇ ਵਿੱਚ ਸਕਿਲਡ ਬੇਸ ਕੋਰਸਸ ਨੇ, ਜਿਨ੍ਹਾਂ ਦੇ ਵਿੱਚ ਆਪਾਂ ਕਾਰਪੈਂਟਰੀ ਕਹਿੰਦੇ ਆ, ਪਲੰਬਿੰਗ ਹੈਗੀ ਆ, ਮਿਲ ਰਾਈਟ ਦੇ ਕੋਰਸਸ ਨੇ, ਇਹ ਜਿਹੜੇ ਕੋਰਸਸ ਨੇ ਜੀ ਇਹਨਾਂ ਦੀਆਂ ਐਡਮਿਸ਼ਨਾਂ ਫੁੱਲ ਨਹੀਂ ਹੁੰਦੀਆਂ ਤੇ ਇਹਨਾਂ ਵਾਸਤੇ ਤੁਸੀਂ ਉੱਥੋਂ ਅਪਲਾਈ ਕਰੋ ਤਾਂ ਇਹਨਾਂ ਕੋਰਸਾਂ ਦੇ ਵਿੱਚ ਆਓ, ਕਿਉਂਕਿ ਜੇ ਤੁਸੀਂ ਇਹਨਾਂ ਕੋਰਸਿਸ ਦੇ ਵਿੱਚ ਆਉਂਦੇ ਹੋ, ਉਰੇ ਆ ਕੇ ਪੜ੍ਹਦੇ ਹੋ ਤਾਂ ਪੜ੍ਹਨ ਤੋਂ ਬਾਅਦ ਤੁਹਾਡੇ ਵਾਸਤੇ ਜੌਬ ਜਿਹੜੀਆਂ ਨੇ ਉਹ ਅਣਗਿਣਤ ਨੇ, ਕਿਉਂਕਿ ਇਹਨਾਂ ਦੇ ਵਿੱਚ ਜਿਹੜੇ ਕੈਨੇਡੀਅਨਸ ਨੇ ਉਹ ਬਹੁਤ ਘੱਟ ਮਾਤਰਾ ਦੇ ਵਿੱਚ ਨੇ।
ਹੂੰ ਹੂੰ ਓਕੇ
ਸੋ ਈਵਨ ਜਿਹੜੀ ਕੈਨੇਡੀਅਨ ਗਵਰਨਮੈਂਟ ਹੈ ਇਸ ਵੇਲੇ ਲਾਸਟ ਈਅਰ ਮਈ ਦੇ ਵਿੱਚ ਉਹਨਾਂ ਨੇ ਕੈਟਾਗਰੀ ਬੇਸਡ ਡਰਾਜ਼ ਕੱਢਣੇ ਸ਼ੁਰੂ ਕੀਤੇ ਸੀ, ਜਿਹਦੇ ਵਿੱਚ ਉਹਨਾਂ ਨੇ ਟ੍ਰੇਡ ਦੀਆਂ ਜਿਹੜੀਆਂ ਦਸ ਜੌਬਾਂ ਜਿਹੜੀਆਂ ਨੇ ਉਹ ਦੱਸੀਆਂ ਹੋਈਆਂ ਨੇ ਆਲਰੇਡੀ, ਜਿਹਦੇ ਵਿੱਚ ਇਹੀ ਕਾਰਪੈਂਟਰ, ਪਲੰਬਿੰਗ ਹੈ। ਸੋ ਜੇ ਤੁਸੀਂ ਉਹ ਚੀਜ਼ ਸਕਿੱਲ ਉੱਥੇ ਸਿੱਖ ਕੇ ਆਉਂਦੇ ਹੋ, ਪਲੱਸ ਤੁਸੀਂ ਉਰੇ ਆ ਕੇ ਐਡਮਿਸ਼ਨ ਉਹਨਾਂ ਚੀਜ਼ਾਂ 'ਚ ਲੈ ਕੇ ਆਉਂਦੇ ਹੋ, ਤੁਸੀਂ ਤੁਹਾਡੀ ਜਿਹੜੀ ਪੀ ਆਰ ਹੈ ਜੀ ਉਹਨੂੰ ਕੋਈ ਨਹੀਂ ਰੋਕ ਸਕਦਾ।
ਬਹੁਤ ਸਾਰੇ ਬਹੁਤ ਸਾਰੇ ਲੋਕ, ਬਹੁਤ ਸਾਰੇ ਸਟੂਡੈਂਟਸ ਦਸ ਪਲੱਸ ਦੋ ਕਰਕੇ ਇੱਥੇ ਆ ਰਹੇ ਸੀ।
ਹਾਂਜੀ,
ਸੋ ਤੁਸੀਂ ਕੀ ਸੁਜੈਸਟ ਕਰੋਗੇ ਕਿ ਦਸ ਪਲੱਸ ਦੋ ਆ ਕੇ ਇੱਥੇ ਕਰਕੇ ਆਉਣਾ ਬਿਹਤਰ ਹੈ ਜਾਂ ਗ੍ਰੈਜੂਏਸ਼ਨ ਕਰਕੇ ਔਰ ਫਿਰ ਸਕਿੱਲ ਲੈ ਕੇ ਆਉਣਾ ਬਿਹਤਰ ਹੈ?
ਦੇਖੋ ਜੀ, ਜੇ ਤਾਂ ਬੱਚੇ ਦੇ ਕੋਲ ਸਕਿੱਲ ਦੇ ਕੋਰਸ ਲੈ ਕੇ ਪਲੱਸ ਟੂ ਤੋਂ ਬਾਅਦ ਤੁਸੀਂ ਆਉਂਦੇ ਹੋ, ਬਹੁਤ ਵਧੀਆ ਜੀ। ਨਹੀਂ ਤਾਂ ਬੱਚਿਆਂ ਨੂੰ ਇਹ ਕਰਨਾ ਚਾਹੀਦਾ, ਬਹੁਤੇ ਏਜੰਟਸ ਨੂੰ ਇੰਡੀਆ ਦੇ ਵਿੱਚ ਇਸ ਚੀਜ਼ ਦੀ ਨੌਲੇਜ ਨਹੀਂ ਹੈਗੀ ਵੀ ਜਿੱਲੇ ਤੁਸੀਂ ਇੰਡੀਆ 'ਚ ਸਮਝੋ ਤੁਸੀਂ ਡਿਗਰੀ ਕਰ ਰਹੇ ਹੋ ਪਲੱਸ ਟੂ ਤੋਂ ਬਾਅਦ, ਉਹ ਜਿਹੜਾ ਤਿੰਨ ਸਾਲ ਦਾ ਸਮਾਂ ਤੁਸੀਂ ਡਿਗਰੀ ਕਰ ਰਹੇ ਹੋ, ਉਸ ਸਮੇਂ ਦੇ ਵਿੱਚ ਤੁਸੀਂ ਕੋਈ ਵੀ ਫੁੱਲ ਟਾਈਮ ਵਰਕ ਐਕਸਪੀਰੀਅੰਸ ਕੀਤਾ ਹੈ ਪੜ੍ਹਾਈ ਦੇ ਨਾਲ ਨਾਲ, ਉਹ ਪੀ ਆਰ ਵਾਸਤੇ ਵੀ ਕਾਊਂਟ ਹੁੰਦਾ।
ਹੂੰ ਹੂੰ ਹੂੰ
ਸੋ ਤੁਸੀਂ ਇੰਡੀਆ 'ਚ ਡਿਗਰੀ ਕਰੋ, ਡਿਗਰੀ ਦੇ ਨਾਲ ਨਾਲ ਤੁਸੀਂ ਕੋਈ ਸਕਿਲਡ ਦੀ ਜੌਬ ਜਿਹੜੀ ਹੈ ਉਹ ਤੁਸੀਂ ਕਰਦੇ ਹੋ, ਉਹਨੂੰ ਤਿੰਨ ਸਾਲ ਜੇ ਤੁਸੀਂ ਪੜ੍ਹਾਈ ਦੇ ਨਾਲ ਕਰੋ, ਤੁਹਾਡੇ ਤਿੰਨ ਸਾਲ ਦਾ ਇੰਡੀਅਨ ਐਕਸਪੀਰੀਅੰਸ ਵੀ ਪੁਆਇੰਟ ਉਹਦੇ ਮਿਲਣਗੇ, ਤਾਂ ਉਹ ਕਾਊਂਟ ਹੋਵੇਗਾ। ਤਾਂ ਤੁਸੀਂ ਉਹਦੇ ਆਧਾਰ ਦੇ ਉੱਤੇ ਇੱਥੇ ਵਧੀਆ ਸਕਿੱਲ ਦਾ ਕੋਰਸ ਲੈ ਕੇ ਕੈਨੇਡਾ ਜਾ ਕੇ ਆਪਣੀ ਪੀ ਆਰ ਬਹੁਤ ਜਲਦੀ ਕਰ ਸਕਦੇ।
ਮੈਂ ਬਹੁਤ ਸਾਰੇ, ਅਮਰਜੀਤ, ਦੇਖਿਆ ਵਾ ਕਿ ਆਪਣੇ ਜਿਹੜੇ ਯੰਗ ਸਟੂਡੈਂਟਸ, ਬਹੁਤ ਸਾਰੇ ਪੰਜਾਬੀ ਸਿੱਖ ਮੁੰਡੇ, ਦਸਤਾਰ ਬੰਨੀ ਹੁੰਦੀ ਆ, ਉਹ ਡਿਲੀਵਰੀ ਦਾ ਕੰਮ ਕਰ ਰਹੇ ਇੱਥੇ।
ਹਾਂਜੀ
ਇਹ ਮੈਂ ਇੱਕ ਨਵਾਂ ਰੁਝਾਨ ਵੇਖਿਆ, ਇੰਨੇ ਆਪਣੇ ਮੁੰਡੇ ਡਿਲੀਵਰੀ ਕਰਦੇ ਕਦੀ ਅੱਗੇ ਪੰਜ ਸਾਲ ਪਹਿਲਾਂ ਮੈਂ ਕਦੀ ਨਹੀਂ ਸੀ ਦੇਖੇ।
ਹਾਂ
ਸੋ ਕੀ ਬਾਕੀ ਕੰਮ ਨਹੀਂ ਰਹਿ ਗਏ, ਇਹੋ ਹੀ ਕੰਮ ਕਰਨਾ ਪੈ ਰਿਹਾ ਉਹਨਾਂ ਨੂੰ?
ਹਾਂਜੀ, ਬਿਲਕੁਲ ਤੁਹਾਡੀ ਗੱਲ ਸਹੀ ਹੈ ਜੀ, ਕਿਉਂਕਿ ਜਿਹੜੇ ਬਾਕੀ ਰੋਜ਼ਗਾਰ ਨੇ ਜੀ ਉਹਨਾਂ ਦੇ ਵਿੱਚ ਜਾਂ ਤਾਂ ਉਹਨਾਂ ਦੀ ਤਨਖਾਹ ਜਿਹੜੀ ਹੈ ਜੀ ਬਹੁਤ ਘੱਟ ਹੈ, ਤੇ ਦੂਜੀ ਗੱਲ ਇਹ ਹੈ ਜੀ ਜਿਹੜੀ ਇੱਥੇ ਲੋ ਵੇਜਸ ਵਾਲੀਆਂ ਜਿਹੜੀਆਂ ਜੌਬਸ ਨੇ ਜੀ, ਜੇ ਆਪਾਂ ਰੈਸਟੋਰੈਂਟ ਇੰਡਸਟਰੀ ਦੀ ਗੱਲ ਕਰਦੇ ਹਾਂ ਤਾਂ ਉਹਦੇ ਵਿੱਚ ਕੰਪੀਟੀਸ਼ਨ ਇੰਨਾ ਹੋ ਚੁੱਕਿਆ ਜੀ, ਤਾਂ ਜਿਹੜੇ ਵੇਜ ਰੇਟ ਨੇ ਜੀ ਉਹ ਕਾਫੀ ਘੱਟ ਨੇ।
ਹੂੰ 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 ਹੂੰ
ਸੋ ਬੱਚੇ ਕੀ ਕਰਦੇ ਨੇ ਜੀ, ਉਰੇ ਆ ਕੇ ਆਪਣੇ ਈ ਬਾਈਕਸ ਲੈਂਦੇ ਨੇ, ਜਾਂ ਤੁਸੀਂ ਡਾਊਨਟਾਊਨ ਟੋਰਾਂਟੋ ਦੇ ਵਿੱਚ ਵੇਖਦੇ ਹੋਵੋਗੇ ਜਾਂ ਮਿਸੀਸਾਗਾ ਬਰੈਂਪਟਨ ਦੇ ਵਿੱਚ, ਉਹਨਾਂ ਨੇ ਈ ਬਾਈਕਸ ਲਏ ਹੋਏ ਨੇ, ਤਾਂ ਈ ਬਾਈਕ ਦੇ ਉੱਤੇ ਉਹ ਡਿਲੀਵਰੀ ਕਰਦੇ ਨੇ ਜਾ ਕੇ।
ਹੂੰ ਹਾਂ ਬਿਲਕੁਲ ਬਿਲਕੁਲ।
ਹਾਂਜੀ, ਸੋ ਉਹ ਕਰਕੇ ਜੀ ਇਹ ਇਹ ਕਾਰਨ ਹੈ ਜੀ ਉਹਦਾ।
ਹੂੰ ਤੇ ਜਿਹੜੇ ਟਰੱਕਿੰਗ ਪਹਿਲੋਂ ਆਂਦੇ ਹੁੰਦੇ ਸੀ ਜੀ, ਅਸੀਂ ਤੇ ਜਾ ਕੇ ਕੈਨੇਡਾ 'ਚ ਟਰੱਕ ਚਲਾਉਣਾ ਤੇ ਅਸੀਂ ਤੇ ਉੱਥੇ ਪੰਜ ਦਸ ਹਜ਼ਾਰ ਡਾਲਰ ਕਮਾਵਾਂਗੇ ਹਰ ਮਹੀਨੇ, ਉਹ ਉਹ ਕਿੱਥੋਂ ਤੱਕ ਸੱਚ ਸੱਚ ਹੈ ਇਸ ਵੇਲੇ?
ਉਹ ਸੁਪਨਾ ਹੀ ਸੁਪਨਾ ਹੀ ਰਹਿ ਗਿਆ ਜੀ ਦਸ ਹਜ਼ਾਰ ਵਾਲਾ ਤਾਂ ਜੀ। ਹੁਣ ਬੱਚਿਆਂ ਨੂੰ ਇਹ ਪ੍ਰੋਬਲਮ ਬਹੁਤ ਆਉਂਦੀ ਹੈ ਜੀ, ਕਿਉਂਕਿ ਜਿਹੜੀ ਟਰਾਂਸਪੋਰਟੇਸ਼ਨ ਇੰਡਸਟਰੀ ਹੈ ਉਹ ਵੀ ਜਿਹੜੀ ਆਰਥਿਕਤਾ ਜਿਸ ਹਿਸਾਬ ਦੇ ਨਾਲ ਮੁਲਕ ਦੇ ਹਾਲਾਤ ਨੇ ਜੀ, ਉਹ ਬਹੁਤ ਹਰਟ ਹੋ ਚੁੱਕੀ ਹੈ।
ਹੂੰ
ਸੋ ਉਸ ਕਾਰਨ ਕਰਕੇ ਜਿਹੜੇ ਆਪਾਂ ਗੱਲ ਕਰਦੇ ਹਾਂ ਵੀ ਜਿਹੜੇ ਗੇੜੇ ਨੇ ਵੀ ਉਹਨਾਂ ਨੂੰ ਜਿਹੜੇ ਗੇੜੇ ਨਹੀਂ ਜੀ ਮਿਲਦੇ ਹੁਣ, ਸੋ ਜਿਹੜੀ ਟਰੱਕਿੰਗ ਹੈ ਜੀ ਬਹੁਤ ਜ਼ਿਆਦਾ ਅਫੈਕਟਡ ਹੈ ਇਸ ਵੇਲੇ, ਤੇ ਇਸ ਵੇਲੇ ਕੋਈ ਵੀ ਇਸ ਤਰ੍ਹਾਂ ਦਾ ਬਿਜ਼ਨਸ ਨਹੀਂ ਜਿਹਦੇ ਵਿੱਚ ਆਪਾਂ ਕਹੀਏ ਵੀ ਹਾਂ ਵੀ ਕੋਈ ਬੰਦਾ ਕਹੇ ਵੀ ਇਹ ਬਿਜ਼ਨਸ ਬਹੁਤ ਵਧੀਆ ਚੱਲ ਰਿਹਾ।
ਹੂੰ ਸੋ ਤੁਹਾਡੇ ਤੁਹਾਡਾ ਸੁਝਾਅ ਹੈ ਵੀ ਕੋਈ ਸਕਿੱਲ ਲੈ ਕੇ, ਜਿਵੇਂ ਕਾਰਪੈਂਟਰੀ ਜਾਂ ਪਲੰਬਿੰਗ ਜਾਂ ਕੋਈ ਜਿਹੜਾ ਏਸੀ ਜਿਹੜਾ ਏਸੀ ਵਗੈਰਾ ਠੀਕ ਕਰਦੇ ਆ, ਵਾਟਐਵਰ you call it, ਜਾਂ ਫਿਰ ਹੈਲਥ ਵਰਕਰ ਹੈਲਥ ਵਰਕਰ ਜਾਂ ਨਰਸਿੰਗ ਕਰਕੇ ਆਉਣ।
ਹਾਂਜੀ ਹਾਂਜੀ, ਕਿਉਂਕਿ ਜੀ ਜਿਹੜੇ ਕੈਨੇਡਾ, ਹਾਂਜੀ, ਜਿੱਦਾਂ ਹੁਣ ਕੈਨੇਡਾ ਜਿਹੜਾ ਹੈਗਾ ਜੀ, ਕੈਨੇਡਾ ਦਾ ਜਿਹੜਾ ਅਗਲਾ ਜੇ ਇਸ ਮੁਲਕ ਦੇ ਵਿੱਚ ਹੁਣ ਇਲੈਕਸ਼ਨ ਹੁੰਦੀਆਂ ਨੇ ਤੇ ਜਿਹੜੇ ਨਵੇਂ ਜੇ ਨਵੀਂ ਸਰਕਾਰ ਬਣਦੀ ਹੈ ਤੇ ਜਿਹੜੇ ਉਹਨਾਂ ਦੇ ਇਸ ਵੇਲੇ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਨੇ ਜੀ ਪੀਅਰ ਪੋਲੀਵਰ, ਉਹਨਾਂ ਦੀ ਜਿਹੜੀ ਸੋਚ ਇਹ ਹੈ ਵੀ ਇਸ ਮੁਲਕ ਦੇ ਵਿੱਚ ਵੱਧ ਤੋਂ ਵੱਧ ਘਰ ਜਿਹੜੇ ਹੈ ਉਹ ਬਣਾਉਣੇ ਹੈ ਤੇ ਸਿਟੀ ਨੂੰ ਪੁਸ਼ ਕਰਨਾ ਹੈ ਵੀ ਵੱਧ ਤੋਂ ਵੱਧ ਪਰਮਿਟ ਇਸ਼ੂ ਕੀਤੇ ਜਾਣ।
ਹੂੰ ਹੂੰ
ਸੋ ਜੇ ਵੱਧ ਤੋਂ ਵੱਧ ਘਰ ਬਣਨਗੇ ਤਾਂ ਉਹਨਾਂ ਨੂੰ ਸਕਿਲਡ ਲੇਬਰ ਦੀ ਲੋੜ ਹੈ, ਹੈ ਨਾ ਜੀ?
ਹੂੰ ਹੂੰ
ਤੇ ਨਾਲ ਨਾਲ ਜੇ ਘਰ ਬਣਨਗੇ, ਹਸਪਤਾਲ ਵੀ ਬਣਨਗੇ, ਤਾਂ ਫਿਰ ਆਪਾਂ ਨੂੰ ਹੈਲਥ ਕੇਅਰ ਦੇ ਲੋਕਾਂ ਦੀ ਵੀ ਲੋੜ ਪਵੇਗੀ।
ਓਕੇ।
ਸੋ ਜੇ ਸਕਿਲਡ ਜਾਂ ਹੈਲਥ ਕੇਅਰ ਦੇ ਲੋਕ ਜਿਹੜੇ ਨੇ ਜੋ ਕੈਨੇਡਾ ਵੱਲ ਨੂੰ ਰੁਖ ਕਰਨਗੇ, ਤਾਂ ਉਹਨਾਂ ਦਾ ਜਿਹੜਾ ਫਿਊਚਰ ਹੋਵੇਗਾ ਉਹ ਅੱਗੇ ਬਹੁਤ ਵਧੀਆ ਹੋਵੇਗਾ।
ਕਿੰਨਾ ਕੁ ਰੁਝਾਨ ਦੇ ਵਿੱਚ ਫਰਕ ਪਿਆ ਵਾ ਕੈਨੇਡਾ ਆਉਣ ਦੇ ਰੁਝਾਨ ਦੇ ਵਿੱਚ, ਜੇ ਤੁਸੀਂ, ਕਿਉਂਕਿ ਇਮੀਗ੍ਰੇਸ਼ਨ ਤੁਸੀਂ ਕੰਸਲਟੈਂਸੀ ਕਰਦੇ ਜੇ, ਕੰਪਨੀ ਵੀ ਰਨ ਕਰ ਰਹੇ ਜੇ, ਜੇ ਅੱਗੇ ਮਹੀਨੇ ਦੇ ਵਿੱਚ ਤੁਹਾਨੂੰ ਲੈਟਸ ਸੇ ਹਜ਼ਾਰ ਐਪਲੀਕੇਸ਼ਨ ਆਉਂਦੀ ਸੀ ਤੇ ਉਹ ਹੁਣ ਕਿੰਨੀ ਪਰਸੈਂਟੇਜ ਵਾਈਜ਼ ਕਿੰਨੀ?
ਹਾਂਜੀ ਹਾਂਜੀ, ਐਪਲੀਕੇਸ਼ਨ ਬਹੁਤ ਜ਼ਿਆਦਾ ਘੱਟ ਚੁੱਕੀ ਹੈ ਜੀ, ਕਿਉਂਕਿ ਐਪਲੀਕੇਸ਼ਨ ਦੇ ਵਿੱਚ ਇਹ ਚੁੱਕ ਹੋ ਚੁੱਕਿਆ ਕਿਉਂਕਿ ਜਿਹੜੇ ਹੁਣ ਜਿੱਦਾਂ ਹੁਣ ਤੁਸੀਂ ਪ੍ਰੋਗਰਾਮ ਕਰ ਰਹੇ ਹੋ, ਪੰਜਾਬ ਤੱਕ ਆਵਾਜ਼ ਪਹੁੰਚਾ ਰਹੇ ਹੋ, ਸੋ ਲੋਕ ਅੱਜ ਪੰਜਾਬ 'ਚ ਬੈਠੇ ਸੁਚੇਤ ਨੇ ਜੀ ਵੀ ਅੱਜ ਕੈਨੇਡਾ ਦੇ ਵਿੱਚ ਜਾਣ ਦਾ ਕੋਈ ਵੀ ਇਸ ਵੇਲੇ ਫਾਇਦਾ ਨਹੀਂ ਹੈਗਾ।
ਹੂੰ ਹੂੰ ਹੂੰ
ਸੋ ਰੁਖ ਜਿਹੜਾ ਹੈ ਜੀ ਇਸ ਵੇਲੇ ਲੋਕ ਯੂਰਪ ਦੀਆਂ ਕੰਟਰੀਆਂ ਵੱਲ ਪਾਸੇ ਕਰ ਰਹੇ ਨੇ। ਜੇ ਤੁਸੀਂ ਆਸਟ੍ਰੇਲੀਆ ਵੀ ਵੇਖਦੇ ਹੋ ਤਾਂ ਨਾਲ ਜਰਮਨ ਦੇ ਵਿੱਚ ਹੁਣ ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਨੇ ਜਰਮਨ ਬਹੁਤ ਜਾ ਰਹੇ ਨੇ।
ਓ ਓਕੇ।
ਸੋ ਕਿਉਂਕਿ ਵਜ਼ੀਫੇ ਵੀ ਮਿਲ ਰਹੇ ਨੇ ਉੱਥੇ ਉਹਨਾਂ ਨੂੰ, ਸਕਾਲਰਸ਼ਿਪਸ।
ਪਰ ਉੱਥੇ ਜਰਮਨ ਸਿੱਖਣੀ ਪੈਣੀ ਫਿਰ, ਉੱਥੇ ਜਰਮਨ ਸਿੱਖਣੀ ਪੈਣੀ ਉਹਨਾਂ ਨੂੰ।
ਦੇਖੋ ਜੀ, ਉਹ ਜਿਹੜੇ ਹੈਗੇ ਨੇ ਜੀ ਉਹਨਾਂ ਨੂੰ ਅੱਗੇ ਉਹਦੇ 'ਚ ਤਰੱਕੀ ਨਜ਼ਰ ਆ ਰਹੀ ਹੈ ਕਿਉਂਕਿ ਇੰਡਸਟਰੀ ਉੱਥੇ ਬੈਠੀ ਹੈ ਜੀ ਸਾਰੀ।
ਓਕੇ।
ਸੋ ਜਿਹੜੀਆਂ ਇਹ ਚੀਜ਼ਾਂ ਜਿਹੜੀਆਂ ਨੇ ਜੀ ਬਹੁਤ ਰੁੱਖ ਹੋ ਰਹੀਆਂ। ਜਾਪਾਨ ਵਰਗਾ ਮੁਲਕ ਜਿਹੜਾ ਹੈ ਜੀ ਉਹ ਇਸ ਵੇਲੇ ਸਟੂਡੈਂਟਸ ਨੂੰ ਵੀ ਵਜ਼ੀਫੇ ਦੇ ਰਿਹਾ ਹੈ। ਸੋ ਬਹੁਤ ਚੇਂਜਸ ਆ ਰਹੀਆਂ ਨੇ ਜੀ ਹੁਣ ਕੈਨੇਡਾ ਨੂੰ। ਜਿਹੜੀ ਐਪਲੀਕੇਸ਼ਨਸ ਨੇ, ਜੇ ਹੁਣ ਇੱਥੇ ਬੱਚੇ ਆਏ ਹੋਏ ਨੇ, ਉਹ ਆਪਣੇ ਮਾਂ-ਬਾਪ ਦੀਆਂ ਐਪਲੀਕੇਸ਼ਨ ਤੋਂ ਇਲਾਵਾ ਮਤਲਬ ਹੋਰ ਕੋਈ ਆਪਾਂ ਗੱਲ ਕਹੀਏ ਵੀ ਹਾਂਜੀ ਵੀ ਇੰਨਾ ਕੋਈ ਜ਼ਿਆਦਾ ਰੁੱਖ ਨਹੀਂ ਹੈਗਾ।
ਸੋ ਤੁਹਾਨੂੰ ਲੱਗਦਾ ਵਾ ਕਿ ਜਿਹੜੀ ਅਗਲੇ ਸਾਲ ਇੱਥੇ ਕੈਨੇਡਾ ਦੀਆਂ ਚੋਣਾਂ ਹੋਣੀਆਂ ਵਾ, ਉਹਦੇ ਤੋਂ ਬਾਅਦ ਕੁਝ ਜ਼ਰੂਰ ਫਰਕ ਪਊਗਾ ਚੋਣਾਂ ਦੇ, ਜੇ ਵਾਕਈ ਦੂਜੀ ਕੰਜ਼ਰਵੇਟਿਵ ਪਾਰਟੀ ਜਾਂ ਲੇਬਰ ਪਾਰਟੀ ਵੀ ਦੁਬਾਰਾ ਜਿੱਤ ਜਾਂਦੀ, ਉਹਨਾਂ ਵੀ ਕੋਈ ਸਬਕ ਸਿੱਖੇ ਹੋਣਗੇ?
ਹਾਂਜੀ ਹਾਂਜੀ, ਦੇਖੋ ਜੀ, ਹੁਣ ਜੇ ਦੋਹਾਂ ਚੋਂ ਕੋਈ ਵੀ ਆਉਂਦਾ ਜੀ, ਜਿਹੜੇ ਉਹ ਆਉਣਗੇ ਜੀ ਉਹਨਾਂ ਨੂੰ ਆਪਣੇ ਨਵੇਂ ਆਈਡੀਆਜ਼ ਲੋਕਾਂ ਸਾਹਮਣੇ ਰੱਖਣ ਪੈਣਗੇ ਤੇ ਉਸ ਤੋਂ ਬਾਅਦ ਜਿਹੜੀਆਂ ਚੇਂਜਸ ਜਿਹੜੀਆਂ ਆਉਣਗੀਆਂ ਉਹ ਇਸ ਤਰ੍ਹਾਂ ਦੀਆਂ ਹੋਣਗੀਆਂ ਕਿਉਂਕਿ ਕਿਤੇ ਨਾ ਕਿਤੇ ਆਸ ਇਹੀ ਹੋਵੇਗੀ ਭਾਵੇਂ ਕਿਹੜੀ ਵੀ ਪਾਰਟੀ ਆਵੇ, ਬਟ ਜਿਹੜਾ ਮੁਲਕ ਹੋਵੇਗਾ ਜੀ ਉਹਨੂੰ ਦਰੁਸਤ ਕਰਨ ਦੇ ਵਿੱਚ ਦੋਹਾਂ ਨੂੰ ਸਮਾਂ ਜ਼ਰੂਰ ਲੱਗੇਗਾ। ਸੋ ਉਹ ਸਮੇਂ ਲੱਗਣ ਦੇ ਵਿੱਚ ਜਿਹੜੀ ਸਖਤੀ ਹੋਵੇਗੀ ਇਮੀਗ੍ਰੇਸ਼ਨ ਦੀ ਉਹ ਜ਼ਰੂਰ ਹੋਵੇਗੀ।
ਸੋ ਇਮੀਗ੍ਰੇਸ਼ਨ ਦੀ ਸਖਤੀ ਹੋਊਗੀ ਔਰ ਅਮਰਜੀਤ ਸਿੰਘ ਇੱਥੇ ਇਮੀਗ੍ਰੇਸ਼ਨ ਕਨਸਲਟੈਂਟ ਨੇ, ਉਹਨਾਂ ਦਾ ਵਿਚਾਰ ਆ ਕਿ ਤੁਸੀਂ ਸੋਚ ਸਮਝ ਕੇ ਆਓ, ਕੋਈ ਸਕਿੱਲ ਲੈ ਕੇ ਆਓ। ਜੇ ਸਕਿੱਲ ਲਿਆਓ ਲੈ ਕੇ ਆਓਗੇ ਤਾਂ ਕੋਈ ਦਿੱਕਤ ਨਹੀਂ, ਅਦਰਵਾਈਜ਼ ਇੱਥੇ ਬਹੁਤ ਵੱਡੀਆਂ ਦਿੱਕਤਾਂ। ਬਹੁਤ ਮਿਹਰਬਾਨੀ ਅਮਰਜੀਤ ਸਿੰਘ ਜੀ, thank you.